ਸ਼ਬਦ ਦਾ ਰੂਪ ਹੋ ਗਿਆ ਨਾ ਜਿੱਦਣ, ਸੱਚ ਵਿੱਚ ਗੁਰਮੁਖੋ ਦੁਨਿਆਵੀ ਸ਼ਬਦ ਪੜ੍ਹਨੇ ਆ, ਬੱਚਾ ਸਕੂਲੇ ਪੜ੍ਹਦਾ ਜੀ, ਉਹ ਜਿੰਨੀ ਦੇਰ ਤੱਕ ਪੜ੍ਹਾਈ ਸ਼ਬਦ ਦਾ ਰੂਪ ਨਹੀਂ ਹੁੰਦਾ, ਉਨੀ ਦੇਰ ਤੱਕ ਉਹ ਕਲਾਸ ਦੇ ਅੰਦਰ ਫਸਟ ਨਹੀਂ ਆਉਂਦਾ। ਉਹਨੂੰ ਸ਼ਬਦ ਦਾ ਰੂਪ ਹੋਣਾ ਪੈਂਦਾ। ਕਿੰਨੀ ਵਾਰੀ ਜਦੋਂ ਕਲਾਸ ਚੇਂਜ ਕਰਦਾ ਨਵਾਂ ਸਬਜੈਕਟ, ਫਿਰ ਉਸ ਨਵੇਂ ਸਬਜੈਕਟ ਦਾ ਰੂਪ ਹੋਣਾ ਪੈਂਦਾ ਉਹਨੂੰ। ਐਵੇਂ ਨਹੀਂ, ਇਹ ਥੋੜ੍ਹਾ ਵੀ ਉਹਨੇ ਇੱਕ ਵਾਰੀ ਇੱਕ ਵਾਰੀ ਬੁੱਕ ਪੜ੍ਹੀ ਤੇ ਪੇਪਰ ਦੇਣ ਚਲਾ ਗਿਆ ਤੇ ਜੀ ਫਸਟ ਡਿਵੀਜ਼ਨ ਆ ਗਈ। ਨਹੀਂ, ਉਹਨੂੰ ਹਰ ਸਾਲ ਹਰ ਕਿਤਾਬ ਦਾ ਰੂਪ ਹੋਣਾ ਪੈਂਦਾ ਹੈ, ਉਸ ਅੱਖਰ ਦਾ, ਉਸ ਸਬਜੈਕਟ ਦਾ ਰੂਪ ਬਣਨਾ ਪੈਂਦਾ ਹੈ। ਦਾਤਾ ਜੀ ਕਹਿੰਦੇ ਨੇ ਜਿੱਦਣ ਤੂੰ ਗੁਰੂ ਦੇ ਸ਼ਬਦ ਵਿੱਚ ਢਲ ਜਾਏਗਾ ਨਾ, ਆਪਣਾ ਆਪਾ ਵੇਖੇਗਾ, ਤੈਨੂੰ ਸਮਝ ਆਏਗੀ ਵੀ ਤੂੰ ਕੀ ਹੈ। ਇਸੇ ਕਰਕੇ ਸਾਹਿਬ ਜੀ ਨੇ ਫਿਰ ਬਚਨ ਕਿਹਾ, ਸਾਹਿਬ ਕਹਿੰਦੇ ਨੇ ਬਿਨ ਸ਼ਬਦੈ ਜਗ ਭੁੱਲਦਾ ਫਿਰਦਾ। ਸ਼ਬਦ ਤੋਂ ਬਿਨਾਂ ਸਾਰਾ ਜਗਤ ਭਰਮ ਵਿੱਚ ਪਿਆ ਹੋਇਆ ਹੈ। ਦੇਖੋ ਨਾ ਸੰਸਾਰ ਵਿੱਚ ਕਿੰਨੇ ਭਰਮ ਨੇ ਜੀ। ਤੁਸੀਂ ਤੁਸੀਂ ਕਦੀ ਵੇਖੋ ਮੇਰੇ ਸਤਿਗੁਰ ਨੇ ਕਿੰਨਾ ਤਰਸ ਕੀਤਾ ਤੁਹਾਡੇ ਤੇ। ਤੁਸੀਂ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਣੀ ਕਰਕੇ ਸਾਹਿਬ ਦੀ ਬਾਣੀ ਪੜ੍ਹੀ, ਨਿਤਨੇਮ ਕੀਤਾ, ਗੁਰੂ ਚਰਨਾਂ ਵਿੱਚ ਅਕੀਦਾ ਭੇਟ ਕੀਤਾ, ਨਤਮਸਤਕ ਹੋਏ, ਆਪਣੇ ਕੰਮਾਂ ਕਾਰਾਂ ਤੇ ਗਏ, ਮਨ ਲਾ ਕੇ ਕੰਮਕਾਰ ਕੀਤੇ, ਸ਼ਾਮ ਨੂੰ ਆਏ, ਬਾਣੀ ਪੜ੍ਹੀ, ਸੋਹਿਲਾ ਸਾਹਿਬ ਪੜ੍ਹਿਆ, ਆਰਾਮ ਕੀਤਾ। ਕੋਈ ਹੈ ਭਰਮ? ਦੇਖੋ ਨਾ ਸੰਸਾਰ ਦੇ ਅੰਦਰ ਕਦੀ ਕਦੀ ਧਿਆਨ ਮਾਰ ਕੇ ਵੇਖੀਏ ਨਾ ਬੰਦਾ ਕਿੱਥੇ ਜੀ ਰਿਹਾ। ਕਿੰਨੇ ਭੁਲੇਖੇ ਨੇ ਜੀ, ਕਿੰਨੇ ਭਰਮ ਨੇ ਜੀ। ਘਰ ਬਣਾਉਣਾ ਤੇ ਘਰ ਬਣਾਉਣ ਲੱਗਿਆ ਘਰ ਦੀ ਰਸੋਈ ਦਾ ਮੂੰਹ ਇੱਧਰ ਕਰਨਾ ਤਾਂ ਘਰ ਦੇ ਵਿੱਚ ਰਿਜ਼ਕ ਆਏਗਾ। ਕਿੱਥੇ ਬੰਦੇ ਖੜੇ ਨੇ ਸੰਸਾਰ ਦੇ, ਕਿੰਨੇ ਭਰਮ। ਗੁਰੂ ਨੇ ਤਰਸ ਕੀਤਾ ਹੈ, ਸਤਿਗੁਰ ਨੇ ਸਿੱਖ ਨੂੰ ਕਿੰਨਾ ਉੱਚਾ ਜੀਵਨ ਦਿੱਤਾ ਹੈ। ਅਰਦਾਸ ਕਰੀਏ ਸਤਿਗੁਰ ਦੇ ਚਰਨਾਂ ਵਿੱਚ, ਦਾਤਾ ਤੇਰਾ ਸ਼ੁਕਰ ਏ, ਸ਼ੁਕਰ ਏ ਮੇਰੇ ਮਾਲਕ, ਤੂੰ ਤਰਸ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਜੋੜ।